ਨਾਨਕ ਨਾਮ ਮਿਲੇ ਤਾਂ ਜੀਵਾ, ਤਨ ਮਨ ਥੀਵੇ ਹਰਿਆ।
ਪੁਰਬ ਮਨਾਉਣਾ ਹੈ ਤਾਂ ਸੁਰਤੀ ਲਾਓ, ਗੁਰਪੁਰਬ ਮਨਾਉਣਾ ਹੈ ਨਾਮ ਜਪੋ ਸਾਰਾ ਦਿਨ। ਪਾਤਸ਼ਾਹ ਦਾ ਵੱਡਾ ਹੁਕਮ ਇਹ ਹੈ। ਮੈਂ ਤੁਹਾਨੂੰ ਦੱਸਦਾ, ਮੈਂ ਜੋ ਮੇਰੇ ਨਾਲ ਅਸਲੀਅਤ ਬਣੀ। ਇੱਕ ਵਾਰਾਂ ਮੈਂ ਮਹਾਰਾਜ ਦੀ ਆ ਬੈਠੇ ਨੇ, ਸਭ ਕੁਝ ਜਾਣਦੇ, ਮੈਨੂੰ ਪਤਾ ਨਹੀਂ ਸੀ, ਉਹ ਗਿਆਨੀ ਸੀ। ਮੈਂ ਅਖੰਡ ਪਾਠ ਕਰਾਇਆ ਤੇ ਮੂਹਰੇ ਨਾਲ ਭੰਗੜਾ ਪਵਾਤਾ ਬੱਚਿਆਂ ਦਾ, ਬੜੇ ਚਾਅ ਨਾਲ ਵੀ ਗੁਰੂ ਸਾਹਿਬ ਬੜੇ ਖੁਸ਼ ਹੋਣਗੇ। ਮੈਨੂੰ ਡਾਂਗ ਮਾਰੀ ਢੂਈ 'ਚ ਮੇਰੇ ਮਹਾਰਾਜ ਨੇ, ਮੈਨੂੰ 7 ਦਿਨਾਂ ਬਾਅਦ ਹੋਸ਼ ਲਿਆਂਦੀ, ਅਸੀਂ ਭੰਗੜੇ ਤੇ ਖੁਸ਼ ਹੁੰਦੇ ਆ, ਤੂੰ ਬਹਿ ਕੇ ਨਾਮ ਜਪ। 7 ਦਿਨਾਂ ਬਾਅਦ ਡਾਂਗ, 7 ਦਿਨਾਂ ਬਾਅਦ ਮੈਨੂੰ ਲੱਕ ਤੋਂ ਉਠਾਇਆ ਤੇ 7 ਦਿਨਾਂ ਬਾਅਦ ਆਹ ਮੱਤ ਦਿੱਤੀ, ਓਏ ਦਿਨਾਂ ਦੇ ਇਹ ਜੇ ਗਹਿਣੇ ਜਿਹੜੇ ਬੈਂਡ ਬੂਟੇ ਮੈਨੂੰ ਇਹ ਇੰਨੇ ਬਿਓਰ ਕੇ ਲੱਗਦੇ ਆ, ਪੁੱਛ Rabb da ਪੁੱਤ ਮੇਰੇ ਮੂਹਰੇ ਨੱਚੇ, ਇਹ ਕਿਹੜੀ ਹੈ? ਤਾਂ ਨੱਚਣਾ ਕੁੱਦਣਾ ਮਨ ਕਾ ਚਾਉ ਹੈ। ਨਾਨਕ ਜਿਨ ਮਨ ਭਾਉ ਤਿਨਾ ਮਨ ਭਾਉ। ਅਗਲੀ ਲਾਈਨ ਹੈ ਤੈਨੂੰ ਅਗਲੀ, ਤੈਨੂੰ ਡਰ ਹੈ ਰੱਬ ਦਾ? ਤੂੰ ਤਾਂ ਥਿਰ ਹੋਣਾ ਹੈ, ਤੂੰ ਤਾਂ ਜੁੜਨਾ ਹੈ ਅੰਦਰ, ਤੇ ਤੂੰ ਬਾਹਰ ਨੱਚਦਾ। ਸਾਰੀ ਮਾਇਆ ਦੇ ਨਾਚ ਨੇ, ਸਾਰੇ ਮਾਇਆ ਦੇ ਰੰਗ ਰਲੀਆਂ ਨੇ, ਉਦੋਂ ਮਨ ਖਿੜਦਾ ਹੈ। ਪਾਤਸ਼ਾਹ ਦਾ ਹੁਕਮ ਹੈ, ਮਿਲ ਸਾਧ ਸੰਗ ਭਜ ਕੇਵਲ ਨਾਉ। ਆਹ ਹੁਕਮ ਜ਼ਰੂਰ, ਇਹਨੂੰ ਮੰਨਣਾ ਹੀ ਨਹੀਂ। ਹੁਕਮ ਤਾਂ ਹੈ। ਗੁਰਪੁਰਬ ਮਨਾਇਆ ਗਿਆ, ਸਾਰਾ ਦਿਨ ਨਾਮ ਜਪੋ ਬੈਠੇ, ਸਾਰਾ ਦਿਨ 24 ਘੰਟੇ ਜਪੋ, ਗੁਰੂ ਸਾਹਿਬ ਬਹੁਤ ਖੁਸ਼ ਹੋਣਗੇ, ਨਾਲੇ ਬਖਸ਼ਿਸ਼ਾਂ ਕਰਨਗੇ। ਮੈਂ ਮੇਰਾ ਪੁੱਤ ਮੇਰੀ ਸਿਫਤ ਸਲਾਹ ਕਰ ਰਿਹਾ, ਕੇਵਲ ਸਿਫਤ ਸਲਾਹ ਦੇ ਖੁਸ਼ ਹੁੰਦੇ ਆ ਪਾਤਸ਼ਾਹ।
ਕਿ ਵਾਹਿਗੁਰੂ ਮੈਂ ਕਹੀ ਜਾਣਾ ਕਿ ਗੁਰੂ ਪਾਤਸ਼ਾਹ ਜੀ ਮੇਰੇ ਕੋਲ ਸੰਗਤ ਨਹੀਂ ਆ, ਮੇਰੇ ਕੋਲ ਸੰਗਤ ਨਹੀਂ ਆ, ਮੈਨੂੰ ਨਹੀਂ ਏਦਾਂ ਸਮਾਗਮ ਮਿਲਦੇ ਗੁਰੂ ਪਾਤਸ਼ਾਹ ਜੀ। ਤੇ ਵਾਹਿਗੁਰੂ ਰਾਤੀ ਨਾ ਗੁਰੂ ਪਾਤਸ਼ਾਹ ਜੀ ਨੇ ਇੰਨੀ ਸੋਹਣੀ ਗੱਲ ਸਮਝਾਈ। ਵਾਹਿਗੁਰੂ ਗੁਰੂ ਪਾਤਸ਼ਾਹ ਜੀ ਕਹਿੰਦੇ ਸੰਗਤ ਹੈਗੀ ਆ, ਤੂੰ ਕਰਦੀ ਨਹੀਂ ਆ, ਹੈਗੀ ਆ। ਵਾਹਿਗੁਰੂ ਗੁਰੂ ਪਾਤਸ਼ਾਹ ਜੀ ਨੇ ਕਿਹਾ ਹਰਿ ਨਾਮ ਹਮਾਰੀ ਸੰਗਤ ਅਤਿ ਪਿਆਰੀ। ਗੁਰੂ ਪਾਤਸ਼ਾਹ ਜੀ ਕਹਿੰਦੇ ਪੁੱਤ ਦਿਨ ਰਾਤ ਕਰ, ਤੈਨੂੰ ਕੌਣ ਰੋਕਦਾ, ਤੂੰ ਕਰਦਾ ਹੀ ਨਹੀਂ ਆ ਆਪ ਹੀ। ਹਰਿ ਨਾਮ ਹਮਾਰੀ ਸੰਗਤ ਅਤਿ ਪਿਆਰੀ, ਕਿ ਤੂੰ ਨਾਮ ਦੇ ਨਾਲ ਸੰਗਤ ਕਰ ਨਾ, ਤੈਨੂੰ ਮੈਂ ਆਪਣੇ ਕੋਲ ਬਿਠਾਉਂਦਾ, ਮੈਂ ਸੰਗਤ ਨਹੀਂ ਆ।
ਇੱਕ ਬੱਚੀ ਹੈ, ਉਹ ਮਾਂ ਪਿਓ ਨੂੰ ਛੱਡ ਕੇ ਵਿਦੇਸ਼ ਚਲੀ ਗਈ ਨੌਕਰੀ ਕਰਨ।
ਬੱਚੀ ਅੰਮ੍ਰਿਤਧਾਰੀ ਹੈ, ਗੁਰਸਿੱਖ ਹੈ, ਸਿਮਰਨ ਵਾਲੀ ਹੈ, ਸੁਰਤੀ ਵਾਲੀ, ਗੁਰਦੁਆਰੇ ਵੀ ਜਾਂਦੀ। ਦੋ ਬੰਦਿਆਂ ਨੇ ਉਹਦੇ ਉੱਤੇ ਮਾੜੀ ਨਜ਼ਰ ਰੱਖ ਲਿੱਤੀ, ਕਿਉਂਕਿ ਉਹ ਜੌਬ ਕਰਦੀ ਸੀ, ਆਉਂਦੀ ਜਾਂਦੀ ਸੀ, ਸ਼ਾਮਾਂ ਨੂੰ ਜਾਂਦੀ, ਉਹਨੂੰ ਰੋਜ਼ ਨੋਟਿਸ ਕਰਦੇ ਸਨ। ਪੜੋ ਬੱਚੀ ਜਿਹੜੀ ਹੈਗੀ ਸੀ ਸਾਬਤ ਸੂਰਤ ਸੀ, ਕਕਾਰ ਪੂਰੇ ਸਨ, ਅਸੂਲਾਂ ਤੇ ਪੂਰੀ ਖਰੇ ਸੀ। ਉਹਨੇ ਨੋਟਿਸ ਕੀਤਾ ਕਿ 4-5 ਦਿਨ ਤੋਂ ਦੋ ਬੰਦੇ ਮੈਨੂੰ ਰੋਜ਼ ਨੋਟਿਸ ਕਰਦੇ ਨੇ, ਮੇਰੇ ਹੱਥ 'ਚ ਵੀ ਪਰਸ ਵੀ ਹੁੰਦਾ ਵੇ, ਪੈਸੇ ਵੀ ਹੁੰਦੇ ਨੇ, ਪਰਾਏ ਦੇਸ਼ ਦੀ ਧੀ ਹੈਗੀ। ਉਹ ਗੁਰੂ ਸਾਹਿਬ ਨੂੰ ਅਰਦਾਸ ਕਰਦੀ ਕਿ ਗੁਰੂ ਸਾਹਿਬ ਜੀ ਮੇਰੀ ਪੱਤ ਇੱਜ਼ਤ ਰੱਖਣਾ, ਮੈਂ ਤੁਹਾਡੀ ਧੀ ਹਾਂ। ਜਿਵੇਂ ਹੀ ਉਹ ਵੀ ਬੱਚੀ ਆਪਣੀ ਸ਼ੌਪ ਤੋਂ ਨਿਕਲੀ ਜਿੱਥੇ ਉਹ ਜੌਬ ਕਰਦੀ ਸੀ, ਉਹ ਫਿਰ ਦੋ ਬੰਦੇ ਉਹਦੇ ਪਿੱਛੇ ਲੱਗ ਗਏ। ਐਨੇ ਕੋ 4-5 ਬਰਛੇ ਵਾਲੇ ਸਿੰਘ ਗੁਰਦੁਆਰਾ ਸਾਹਿਬ ਤੋਂ ਨਿਕਲਦੇ ਪਏ ਸਨ, ਸਾਬਤ ਸੂਰਤ ਬਾਣੇ 'ਚ। ਉਹਨਾਂ ਨੇ ਨੋਟਿਸ ਕੀਤਾ ਕਿ ਉਹ ਬੱਚੀ ਘਬਰਾਈ ਹੋਈ ਹੈ। ਜਦ ਉਹ ਕੋਨੇ 'ਚ ਆੜ 'ਚ ਗਏ ਤੇ ਉਹਨਾਂ ਨੇ ਉਹਨੂੰ ਘੇਰ ਲਿੱਤਾ ਕੁੜੀ ਨੂੰ। ਤੇ ਜਦ ਸਿੰਘਾਂ ਨੇ ਜੈਕਾਰਾ ਛੱਡਿਆ ਨਾ, ਉਹ ਦੂਰੋਂ ਭੱਜ ਗਏ। ਹੁਣ ਬੱਚੀ ਨੇ ਅਰਦਾਸ ਕਿਹਨੂੰ ਕੀਤੀ? ਵਾਹਿਗੁਰੂ ਨੂੰ। ਬਚਾਨ ਕੌਣ ਆਇਆ? ਵਾਹਿਗੁਰੂ। ਜੈ ਜੈ ਪੇਖੂ ਤੇ ਹਜੂਰ ਦੂਰ ਕਤੂ ਨਾ ਜਾਈ, ਰਵ ਰਿਆ ਸਰਬਤ ਮੈਂ ਮਨ ਸਦਾ ਧਿਆਈ। ਕੋਰ ਆਫ the heart ਉਹ ਬੱਚੀ ਨੇ ਅਰਦਾਸ ਕੀਤੀ ਦਿਲੋਂ ਭਿੱਜ ਕੇ ਕਿ ਵਾਹਿਗੁਰੂ ਤੇਰੀ ਧੀ ਆਂ, ਬਚਾ ਲਈ, ਪਤ ਇੱਜ਼ਤ ਰੱਖ ਲਈ। ਤੇ ਅੱਜ ਸਵੇਰੇ ਦਾ ਜਿਹੜਾ ਹੁਕਮਨਾਮਾ ਸੀ ਬਹੁਤ ਵਧੀਆ ਹੈਗਾ ਸੀ। ਜਿੱਥੇ ਹਰ ਅਰਾਧੀਏ ਤਿੱਥੇ ਹਰ ਮਿੱਤ ਸਹਾਈ, ਮਿੱਤਰ ਬਣ ਕੇ ਵਾਹਿਗੁਰੂ ਮਦਦ ਕਰਦਾ।
ਹਾਂਜੀ ਵਾਹਿਗੁਰੂ।
ਮਨ ਵੀ ਨਹੀਂ ਕਰਦਾ ਵਾਹਿਗੁਰੂ ਬੋਲਣ ਨੂੰ, ਫਿਰ ਤਾਂ ਇੰਝ ਲੱਗਦਾ ਹੈ ਕਿ ਮਤਲਬ ਕਿਸੇ ਨਾਲ ਨਾ ਬੋਲੋ ਤੇ ਸਰੀਰ ਵੀ ਬਿਲਕੁਲ ਹੈ ਫੁੱਲਾਂ ਵਰਗਾ ਹੋ ਜਾਂਦਾ ਹੈ। ਵਾਹਿਗੁਰੂ ਜੀ ਕੱਲ੍ਹ ਪਰਸੋਂ ਇੱਥੇ ਗੁਰਦੁਆਰਾ ਸਾਹਿਬ ਆਏ ਸੀ ਨੇ, ਪਾਠ ਰੱਖਿਆ ਹੋਇਆ ਹੈ। ਵਾਹਿਗੁਰੂ ਆਉਂਦੇ ਹੀ ਗੁਰੂ ਸਾਹਿਬ ਨੇ ਮਤਲਬ ਅਰਦਾਸ ਕਰਕੇ ਬੈਠੇ ਨੇ ਸੀ ਵਾਹਿਗੁਰੂ, ਇੱਕਦਮ ਗੁਰੂ ਸਾਹਿਬ ਨੇ ਇੰਨਾ ਵੈਰਾਗ ਬਖਸ਼ਿਆ ਜ਼ੋਰ ਜ਼ੋਰ ਦੀ ਵਾਹਿਗੁਰੂ ਜੀ। ਗੁਰਦੁਆਰਾ ਸਾਹਿਬ ਅਸੀਂ 5 ਵਜੇ ਆਏ ਸੀ ਵਾਹਿਗੁਰੂ ਸਵੇਰੇ। ਵਾਹਿਗੁਰੂ ਦੋ ਸਿੰਘ ਸੀ ਤੇ ਵਾਹਿਗੁਰੂ ਉੱਠ ਕੇ ਭੱਜ ਗਏ ਵਾਹਿਗੁਰੂ। ਤੇ ਮੈਨੂੰ ਨਹੀਂ ਪਤਾ ਭੈਣ ਜੀ ਲਾਗੇ ਬੈਠੇ ਸੀ ਤੇ ਵਾਹਿਗੁਰੂ ਤਾਬਿਆਂ ਤੇ ਗੁਰੂ ਗੋਬਿੰਦ ਸਿੰਘ ਜੀ ਬੈਠੇ ਹੋਏ ਸੀ। ਵਾਹਿਗੁਰੂ ਜੀ ਇੰਝ ਕਰਕੇ ਦੇਖਣ ਡਏ ਸੀ ਕਿ ਪੁੱਤਰ ਕੀ ਮਤਲਬ ਹੋਰ ਵੈਰਾਗ ਕਰ। ਵਾਹਿਗੁਰੂ ਇੰਨਾ ਵੈਰਾਗ ਤੇ ਮੇਰੇ ਲਾਗੇ ਭੈਣ ਜੀ ਬੈਠੇ ਸੀ ਤੇ ਮੈਂ ਉਹਨਾਂ ਨੂੰ ਬੋਲ ਰਹੀ ਸੀ, ਮਤਲਬ ਮੇਰੀ ਹਿੰਮਤ ਨਹੀਂ ਹੋ ਰਹੀ ਸੀ ਬੋਲਣ ਲੱਗੇ ਕਿ ਮੈਂ ਉਹਨਾਂ ਨੂੰ ਇਹ ਕਵਾਂ ਕਿ ਤੁਸੀਂ ਉੱਠੋ, ਮੈਂ ਬਾਂਹ ਫੜ ਕੇ ਇਹ ਨਹੀਂ, ਮਤਲਬ ਮੈਂ ਬਾਂਹ ਵੀ ਨਹੀਂ ਫੜ ਪਾ ਰਹੀ ਸੀ ਉਹਨਾਂ ਦੀ ਕਿ ਜਾਓ ਗੁਰੂ ਸਾਹਿਬ ਤਾਬਿਆਂ ਤੇ ਬੈਠੇ ਤੁਸੀਂ ਜਾਓ।
ਨਾ ਇੰਨਾ ਵੈਰਾਗ, ਜਦ ਤੱਕ ਸਿਮਰਨ ਚੱਲਦਾ ਰਿਹਾ ਉਦੋਂ ਤੱਕ ਹੀ ਮੈਨੂੰ ਵੈਰਾਗ ਹੀ ਵੈਰਾਗ, ਗੁਰੂ ਸਾਹਿਬ ਹੀ ਦਿਖਦੇ ਰਹੇ। ਫਿਰ ਛੋਟੇ ਸਾਹਿਬਜ਼ਾਦੇ ਪਾਸਿਆਂ ਤੇ ਖਲੋਤੇ ਵਾਹਿਗੁਰੂ, ਬਹੁਤ ਵੈਰਾਗ ਸੀ, ਬਹੁਤ ਬਖਸ਼ਿਸ਼ ਸੀ। ਕੱਲ੍ਹ ਵੀ ਸੰਗਤ ਕਰਾਈ ਸੀ ਵਾਹਿਗੁਰੂ, ਗੁਰੂ ਸਾਹਿਬ ਨੇ ਹੁਕਮ ਦਿੱਤਾ ਸੀ ਕਿ ਪੁੱਤਰ ਸੰਗਤ ਕਰਾਓ, ਤੇ ਵਾਹਿਗੁਰੂ ਸ਼ੁੱਕਰਵਾਰ ਦੇ ਸ਼ੁੱਕਰਵਾਰ ਸਿਮਰਨ ਦੀ ਸੇਵਾ ਲੈਂਦੇ ਨੇ ਗੁਰੂ ਸਾਹਿਬ ਸਾਰਿਆਂ ਕੋਲੋਂ, ਬੀਬੀਆਂ ਕੋਲੋਂ। ਵਾਹਿਗੁਰੂ ਪੂਰੀ ਧੌਣ ਪਿੱਛੇ ਚਲੀ ਗਈ, ਜਿਵੇਂ ਮਤਲਬ ਸਿਮਰਨ ਕਰ ਬੈਠੇ ਸੀ ਉਦੋਂ ਹੀ ਗੁਰੂ ਸਾਹਿਬ ਆ ਗਏ ਵਾਹਿਗੁਰੂ ਜੀ। ਪੂਰੀ ਧੌਣ ਪਿੱਛੇ ਹੀ ਚਲੀ ਗਈ, ਡਿੱਗ ਹੀ ਗਈ ਥੱਲੇ, ਜਿਸ ਤਰ੍ਹਾਂ ਕਿ ਮੈਂ ਲੰਮੀ ਪੈ ਗਈ ਹੁੰਦੀ। ਇੰਨੀ ਬਖਸ਼ਿਸ਼ ਕਿ ਗੁਰੂ ਸਾਹਿਬ ਹੈ ਨਾ, ਦੇਗ ਦਾ ਪ੍ਰਸ਼ਾਦ ਬਣਾਇਆ ਸੀ ਤੇ ਉਹਦੇ ਲਾਗੇ ਖਲੋਤੇ ਹੋਏ ਸੀ ਗੁਰੂ ਨਾਨਕ ਜੀ ਵਾਹਿਗੁਰੂ। ਬਖਸ਼ਿਸ਼ ਤੇ ਬਹੁਤ ਕਰਦੇ ਆ ਗੁਰੂ ਸਾਹਿਬ ਵਾਹਿਗੁਰੂ ਜੀ, ਪਰ ਵੈਰਾਗ ਵੀ ਬਹੁਤ ਦਿੰਦੇ ਆ ਵਾਹਿਗੁਰੂ। ਅਸੀਂ ਤੇ ਭੁੱਲਣ ਹਾਰੇ ਵਾਹਿਗੁਰੂ, ਭੁੱਲ ਜਾਂਦੇ ਆ ਵਾਹਿਗੁਰੂ। ਵਾਹਿਗੁਰੂ ਜੀ ਅਰਦਾਸ ਕਰਾ ਦੇਣਾ ਵਾਹਿਗੁਰੂ, ਸਾਰੀ ਸੰਗਤ ਅਰਦਾਸ ਕਰਦੇ ਵਾਹਿਗੁਰੂ ਜੀ, ਵਾਹਿਗੁਰੂ ਅੱਗੇ ਲੈ ਕੇ ਹੋਰ ਜਾਣ ਵਾਹਿਗੁਰੂ, ਸੱਚਖੰਡ ਲੈ ਜਾਣ ਵਾਹਿਗੁਰੂ ਜੀ।
ਹਾਂਜੀ ਵਾਹਿਗੁਰੂ ਜੀ, ਸਾਰੀ ਸੰਗਤ ਨੂੰ ਬੇਨਤੀ ਭੈਣ ਜੀ ਦੀ ਅਰਦਾਸ ਕਰੋ ਕਿ ਭੈਣ ਜੀ ਨੂੰ ਗੁਰੂ ਸਾਹਿਬ ਆਲਰੇਡੀ ਕਿਰਪਾ ਕੀਤੀ ਆ। ਭੈਣ ਜੀ ਬਹੁਤ ਜ਼ਿਆਦਾ ਬਖਸ਼ਿਸ਼ ਆ। ਸੋ ਸਾਰੇ ਵਾਹਿਗੁਰੂ ਜੀ ਸੰਗਤ ਨੂੰ ਬੇਨਤੀ ਹੈ ਭੈਣ ਜੀ ਦੀ ਅਰਦਾਸ ਕਰੋ ਕਿ ਗੁਰੂ ਸਾਹਿਬ ਸੱਚਖੰਡ ਲੈ ਕੇ ਜਾਣ, ਦਸਮ ਦਵਾਰ ਖੋਲਣ। ਸੋ ਸਾਰੀ ਸੰਗਤ ਨੂੰ ਵੀ ਫਾਇਦਾ ਹੋਣਾ ਵਾਹਿਗੁਰੂ, ਜੇ ਭੈਣ ਜੀ ਜਾਣਗੇ, ਕੋਈ ਵੀ ਜਾਏਗਾ ਆਪਣੇ ਚੋਂ ਇੱਕ ਵੀ ਚੱਲ ਗਿਆ ਵਾਹਿਗੁਰੂ ਜੀ, ਸੋ ਆਪਾਂ ਨੂੰ ਵੀ ਮੌਜਾਂ ਸਾਰਿਆਂ ਨੂੰ, ਫਿਰ ਗੁਰੂ ਸਾਹਿਬ ਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਵਾਹਿਗੁਰੂ ਜੀ। ਤੇ ਅਰਦਾਸਾਂ ਬੇਨਤੀਆਂ ਫਿਰ ਆਪਾਂ ਸਿੱਧਾ ਅਰਦਾਸ ਕਰਾ ਸਕਦੇ ਇੱਕ ਦੂਜੇ ਤੋਂ। ਸੋ ਇੱਕ ਦੂਜੇ ਦੀ ਸਾਰੇ ਜਣ ਆਪਾਂ ਅਰਦਾਸ ਕਰਿਆ ਕਰੀਏ, ਤਾਂ ਕਿਉਂਕਿ ਗੁਰੂ ਸਾਹਿਬ ਵਾਹਿਗੁਰੂ ਸੰਗਤ ਦੀ ਮੋੜਦੇ ਨੇਗੇ, ਸੋ ਸੰਗਤ ਦੀ ਜ਼ਰੂਰ ਗੁਰੂ ਸਾਹਿਬ ਮੰਨਦੇ ਆ। ਸੋ ਆਪਾਂ ਭੈਣ ਜੀ ਉਹਨਾਂ ਦੀ ਵੀ ਅਰਦਾਸ ਕਰੀਏ, ਹੋਰ ਕਿਰਪਾ ਕਰਨ ਭੈਣ ਜੀ। ਬਹੁਤ ਸ਼ੁਕਰ ਕਰੋ ਗੁਰੂ ਸਾਹਿਬ ਜੀ ਦਾ, ਬਹੁਤ ਕਿਰਪਾ ਆ, ਕਿਉਂਕਿ ਤੁਸੀਂ ਸੰਗਤ ਕਰਾਈ ਨਾ, ਉਹਨਾਂ ਫਿਰ ਬਹੁਤ ਜ਼ਿਆਦਾ ਫਰਕ ਪੈਂਦਾ। ਸੰਗਤ ਨਾਲ ਗੁਰੂ ਸਾਹਿਬ ਜੀ ਹੈਪੀ ਹੋਏ ਤੇ ਵੈਰਾਗ ਆਉਣਾ ਹੀ ਸੀ ਵਾਹਿਗੁਰੂ, ਜਦੋਂ ਗੁਰੂ ਸਾਹਿਬ ਸਾਹਮਣੇ ਬੈਠੇ ਸੀਗੇ ਤਾਂ ਕੌਤਕ ਸੀਗੇ। ਉਹ ਜਿਹਨਾਂ ਨੂੰ ਨਹੀਂ ਪਤਾ ਵਾਹਿਗੁਰੂ, ਗੁਰੂ ਘਰ ਕਈ ਵਾਰੀ ਚੱਕਰ ਚੱਲ ਜਾਂਦਾ, ਜਿੱਦਾਂ ਤੁਸੀਂ ਦੱਸਿਆ ਦੋ ਜਣੇ ਉੱਠ ਕੇ ਚੱਲ ਗਏ, ਕਿਉਂਕਿ ਆਮ ਵਾਹਿਗੁਰੂ ਜੀ 99% ਤਕਰੀਬਨ ਪਤਾ ਹੀ ਨਹੀਂਗਾ ਵੈਰਾਗ ਦਾ। ਤਾਂ ਆਪਣੇ ਸੰਗਤ 'ਚ ਥੋੜ੍ਹਾ ਜਿਹਾ ਜਾਂ ਜਿਹੜੇ ਕਮਾਈ ਵਾਲੇ ਸਿੰਘ ਹੈਗੇ ਕਿਤੇ ਵੀ, ਉਹਨਾਂ ਨੂੰ ਪਤਾ ਵੈਰਾਗ ਦਾ, ਪਰ ਇਹ ਵਾਹਿਗੁਰੂ ਤੀਜੀ ਲਾਮ ਸਮਝ ਲਓ ਹੈਗੀ ਆ ਤੇ ਬਹੁਤ ਜ਼ਿਆਦਾ ਬਖਸ਼ਿਸ਼ ਆ। ਤੇ ਕਿਸੇ ਨੇ ਵੀ ਨਵੀਂ ਸੰਗਤ ਵਾਹਿਗੁਰੂ ਜਿਹੜੀ ਵੀ ਵਿੱਚ ਬੈਠੀ ਆ, ਕਦੀ ਵੀ ਰੋਣਾ ਆਉਂਦਾ ਆ ਵਾਹਿਗੁਰੂ ਜੀ, ਕੋਈ ਗੁਰੂ ਸਾਹਿਬ ਦਾ ਪਾਠ ਸੁਣ ਕੇ, ਕੀਰਤਨ ਸੁਣ ਕੇ, ਕਥਾ ਸੁਣ ਕੇ, ਸਿਮਰਨ ਕਰਦੇ ਹੋਏ ਗੁਰੂ ਸਾਹਿਬ ਦੀਆਂ ਗੱਲਾਂ ਕਰਦੇ, ਰੋਕਣਾ ਨਹੀਂ ਵਾਹਿਗੁਰੂ ਜੀ ਕਦੀ ਵੀ। ਸੋ ਬਹੁਤ ਜ਼ਿਆਦਾ ਕਿਰਪਾ ਹੁੰਦੀ ਆ। ਸੋ ਇਹ ਸਟੇਜ ਬਹੁਤ ਵਧੀਆ ਆ। ਵੈਰਾਗ ਗੁਰੂ ਸਾਹਿਬ ਨੇ ਬਹੁਤ ਬਾਣੀ 'ਚ ਲਿਖਿਆ ਵਾਹਿਗੁਰੂ ਜੀ ਕਿ ਬਿਨ ਵੈਰਾਗ ਨਾ ਛੂਟਸ ਮਾਇਆ। ਸੋ ਵੈਰਾਗ ਤੋਂ ਬਗੈਰ ਵਾਹਿਗੁਰੂ ਜੀ, ਵੈਰਾਗ ਨਾਲ ਹੀ ਅੱਗੇ ਗੱਲ ਤੁਰਨੀ ਆ। ਤੋ ਬਹੁਤ ਭੈਣ ਜੀ ਬਹੁਤ ਗੁੱਡ ਨਿਊਜ਼ ਆ, ਬਹੁਤ ਕਿਰਪਾ ਤੇ ਇੱਕ ਵਧੀਆ ਗੁਰੂ ਸਾਹਿਬ ਨੇ ਦਰਸ਼ਨ ਦਿੱਤੇ ਆ। ਤੋ ਹੋਰ ਹੋਰ ਗੁੱਡ ਨਿਊਜ਼ ਆ ਤੇ ਸਾਰੀ ਸੰਗਤ ਨੂੰ ਬੇਨਤੀ ਕੀਤੀ।
ਵਾਹਿਗੁਰੂ ਜੀ ਜਿਹੜੀ ਸੰਗਤ ਕਰਾਉਂਦੇ ਨਾ ਅਸੀਂ ਸ਼ੁੱਕਰਵਾਰ ਦੀ ਸ਼ੁੱਕਰਵਾਰ ਕਰਾਉਂਦੇ ਨੇ ਫਰਾਈਡੇ ਵਾਹਿਗੁਰੂ। ਤੇ ਇਹ ਗੁਰੂ ਸਾਹਿਬ ਨੇ ਵਾਹਿਗੁਰੂ ਸੁਰਤੀ ਵਿੱਚ ਹੀ ਗੁਰੂ ਸਾਹਿਬ ਨੇ ਆਖਿਆ ਸੀ ਕਿ ਸੁਰਤੀ ਬਹੁਤ ਲਗਾਈ ਗੁਰੂ ਸਾਹਿਬ ਨੇ, 1 ਘੰਟਾ ਸੁਰਤੀ ਤੇ 1 ਘੰਟੇ ਹੀ ਵਿਰਾਗ, ਸੁਰਤੀ ਵਿੱਚ ਹੀ ਗੁਰੂ ਸਾਹਿਬ ਗੱਲਾਂ ਕਰ ਰਹੇ ਸੀ। ਉਦੋਂ ਹੀ ਗੁਰੂ ਸਾਹਿਬ ਨੇ ਕਿਹਾ ਸੀ ਕਿ ਪੁੱਤਰ ਸੰਗਤ ਕਰਾਓ। ਤੇ ਵਾਹਿਗੁਰੂ ਸੰਗਤ ਕਰੇ ਨੂੰ 1.5 ਮਹੀਨਾ ਹੋ ਚੱਲਿਆ ਵਾਹਿਗੁਰੂ, ਹਮੇਸ਼ਾ ਹੀ ਕਰਦੇ ਨੇ। ਤੇ ਵਾਹਿਗੁਰੂ ਗੁਰੂ ਸਾਹਿਬ ਨੇ ਆਖਿਆ ਸੰਗਤ ਕਰਾਓ, ਤੇ ਵਾਹਿਗੁਰੂ ਗੁਰੂ ਸਾਹਿਬ ਨੂੰ ਆਖਿਆ ਕਿ ਗੁਰੂ ਸਾਹਿਬ ਜੀ ਸੰਗਤ ਥੋੜ੍ਹੀ ਜਿਹੀ ਮਤਲਬ ਨਹੀਂ ਵੀ ਆਉਂਦੀ, ਕਦੇ ਆ ਵੀ ਜਾਂਦੀ ਹੈ ਕਿ ਬੱਚੇ ਆਏ ਜੇ ਉਹ ਮਤਲਬ ਗੱਲ ਕਰਦੇ ਆ। ਤੇ ਵਾਹਿਗੁਰੂ ਫਿਰ ਮੈਂ ਕਿਹਾ ਗੁਰੂ ਸਾਹਿਬ ਹੁਣ ਮੈਂ ਕੀ ਕਰਾਂ? ਤੇ ਗੁਰੂ ਸਾਹਿਬ ਨੇ ਪੁੱਤਰ ਕੋਈ ਨੀ ਸੰਗਤ ਕਰਾਓ, ਮੈਂ ਨਾਲ ਆ। ਵਾਹਿਗੁਰੂ ਗੁਰੂ ਸਾਹਿਬ ਨੂੰ ਮੈਂ ਆਖਿਆ ਗੁਰੂ ਸਾਹਿਬ ਜੀ ਬਹੁਤ ਸ਼ੁਕਰਾਨਾ ਹੈ ਤੁਹਾਡਾ। ਵਾਹਿਗੁਰੂ ਸਾਹਿਬ ਜੀ ਨੇ ਮੈਨੂੰ ਫਿਰ ਕੀ ਲਈਦਾ ਵੈਰਾਗ ਵੀ ਬਖਸ਼ਦੇ ਰਹੇ ਤੇ ਵਾਹਿਗੁਰੂ ਇੰਨੀਆਂ ਪਿਆਰੀਆਂ ਕਰਦੇ ਰਹੇ। ਵਾਹਿਗੁਰੂ ਜੀ ਕੀ ਬਣਾਵਾਂ, ਤੁਸੀਂ ਤੇ ਸੰਗਤ ਨੂੰ ਕਹਿ ਦਿੱਤਾ ਕਿ ਸੰਗਤ ਕਰਾਓ। ਵਾਹਿਗੁਰੂ ਫਿਰ ਗੁਰੂ ਸਾਹਿਬ ਕਹਿੰਦੇ ਪੁੱਤਰ ਤੂੰ ਡੋਲ ਨਾ, ਦਾਲ ਫੁਲਕਾ ਬਣਾ ਲਾ। ਵਾਹਿਗੁਰੂ ਕੀ ਬਣਾਵਾਂ, ਚੰਗੀ ਡਿਸ਼ ਬਣਾਵਾਂ, ਸੰਗਤ ਵੀ ਆਏਗੀ। ਨਹੀਂ ਪੁੱਤਰ ਦਾਲ ਫੁਲਕਾ ਹੀ ਬਹੁਤ ਹੈ। ਤੇ ਵਾਹਿਗੁਰੂ ਕਿੰਨੇ ਵਜੇ ਟਾਈਮ ਤੇ ਗੁਰੂ ਸਾਹਿਬ ਨੇ ਇਹ ਵੀ ਕਿਹਾ ਪੁੱਤਰ 3 ਵਜੇ ਤੋਂ ਸੰਗਤ ਕਰਾਓ। ਵਾਹਿਗੁਰੂ ਉੱਦਣ ਇੰਨੀ ਖੁਸ਼ੀ, ਇੰਨੀ ਖੁਸ਼ੀ ਕਿ ਗੁਰੂ ਸਾਹਿਬ ਨੇ ਮਤਲਬ ਮੈਂ ਸੋਚ ਲਓ ਅੰਮ੍ਰਿਤ ਵੇਲੇ ਗੁਰੂ ਸਾਹਿਬ ਨੇ ਮੈਨੂੰ 3 ਵਜੇ 2:45 ਤੇ ਮੈਂ ਉਠਾ ਦਿੱਤਾ। ਤੇ ਵਾਹਿਗੁਰੂ ਉਸ ਟਾਈਮ ਤੋਂ ਮੈਂ ਉੱਠਦੀ ਉੱਠਦੀ ਰਾਤ ਦੇ 11-12 ਵਜੇ ਮਤਲਬ ਮੈਂ ਸੁੱਤੀ ਸੰਗਤ ਕਰਾ ਕੇ, ਤੇ ਸਰੀਰ 'ਚ ਬਿਲਕੁਲ ਥਕਾਵਟ ਵੀ ਨਹੀਂ, ਫੁੱਲਾਂ ਵਰਗਾ ਸਰੀਰ। ਤੇ ਵਾਹਿਗੁਰੂ ਸੰਗਤ ਵੀ ਆਈ, ਸਿਮਰਨ ਵੀ ਹੋਇਆ, ਬਖਸ਼ਿਸ਼ ਵੀ ਬਹੁਤ ਹੋਈ। ਵਾਹਿਗੁਰੂ ਬਹੁਤ ਕਿਰਪਾ ਕਰਦੇ ਗੁਰੂ ਸਾਹਿਬ।